CIA staff ਦੀ ਗੱਡੀ ਦੇਖ ਭੱਜਿਆ ਬਦਮਾਸ਼।
ਇਹ ਕੰਮ ਕਰਦੇ ਰਹਿੰਦੇ ਨੇ ਤੇ ਅੱਜ ਅਚਾਨਕ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਆਪਣੀ ਸਰਕਾਰੀ ਗੱਡੀ 'ਚ ਚਾਰ CIA ਦੇ ਮੁਲਾਜ਼ਮ, ਤੇ ਸਾਹਮਣੇ ਤੋਂ ਇੱਕ ਮੋਟਰਸਾਈਕਲ ਆਇਆ ਜਿਹੜਾ ਇੱਕਦਮ, ਜਦੋਂ ਤੁਸੀਂ ਵੇਖ ਰਹੇ ਹੋ ਕਿੰਨੀ ਘੱਟ ਜਗ੍ਹਾ, ਤੇ ਉਹਨੇ ਜਦੋਂ ਪੁਲਿਸ ਨੂੰ ਵੇਖਿਆ ਤੇ ਉਹਦੇ ਨੰਬਰ ਨੂੰਬਰ ਨਹੀਂ ਸੀ ਲੱਗਾ, ਇਸ ਗੱਲ ਤੋਂ ਘਬਰਾ ਕੇ ਉਹਨੇ ਇੱਕਦਮ ਇੱਥੇ ਮੋਟਰਸਾਈਕਲ ਵਾਪਸ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇੱਥੇ ਡਿੱਗ ਗਿਆ। ਇਸ ਪਾਰਟੀ ਦੇ ਉੱਤੇ ਉਹਨੇ ਚਾਰ ਫਾਇਰ ਰਾਉਂਡ ਕੀਤੇ।
ਭੱਜਦੇ ਬਦਮਾਸ਼ ਨੇ ਪੁਲਿਸ ਤੇ ਚਲਾਈਆਂ ਤਾੜ-ਤਾੜ ਗੋਲੀਆਂ।
ਵਾਲਾ ਜਿਹੜੇ ਫਾਇਰ ਸੀਗੇ ਚਾਰ, ਉਹਨਾਂ ਚੋਂ ਇੱਕ ਫਾਇਰ ਸਾਡੀ ਗੱਡੀ ਤੇ ਵੀ ਵੱਜਾ। ਇਹਨਾਂ ਨੇ ਵੀ ਕੋਈ ਚਾਰ ਜਾਂ ਪੰਜ ਰਾਉਂਡ ਫਾਇਰ ਕੀਤੇ ਆ ਤੇ ਜਿਹਦੇ ਚੋਂ ਇੱਕ ਉਹਦਾ ਕਾਫ ਤੇ, ਲੈਫਟ ਕਾਫ ਤੇ ਵੱਜਿਆ।
ਪੁਲਿਸ ਨੇ ਗੋਲੀ ਮਾਰ ਸੁੱਟ ਲਿਆ ਬਦਮਾਸ਼।
ਤਾਂ ਉਹਦੇ ਖਿਲਾਫ 11 ਤਕਰੀਬਨ ਮੁਕੱਦਮੇ ਦਰਜ ਹੈ, ਜਿਹਦੇ 'ਚ 8 ਮੁਕੱਦਮੇ ਤਾਂ ਸਾਡੇ ਜ਼ਿਲ੍ਹੇ ਦੇ ਹੀ ਦਰਜ ਹੈ। CIA ਦੀ ਟੀਮ ਨੂੰ ਵੱਖਰੇ ਵੱਖਰੇ ਟਾਸਕ ਮਿਲੇ ਹੁੰਦੇ ਆ ਤੇ ਤਾਂ ਅਚਾਨਕ ਵੱਜ ਟੱਕਰ ਹੀ ਹੋਈ ਹੈ ਇੱਥੇ।
ਜੀ ਹਾਂ, ਜਾਣਕਾਰੀ ਮੁਤਾਬਕ CIA ਦੀ ਟੀਮ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ। ਇਸ ਦੌਰਾਨ ਸਾਹਮਣੇ ਤੋਂ ਇੱਕ ਮੋਟਰਸਾਈਕਲ ਸਵਾਰ ਆ ਰਿਹਾ ਸੀ, ਜਿਸ ਨੇ ਗੱਡੀ 'ਚ CIA ਦੀ ਟੀਮ ਨੂੰ ਦੇਖ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਆਪਣੇ ਆਪ ਨੂੰ ਫਸਿਆ ਦੇਖ ਮੁਲਜ਼ਮ ਨੇ ਪੁਲਿਸ ਤੇ ਗੋਲੀਆਂ ਚਲਾ ਦਿੱਤੀਆਂ। ਮੁਲਜ਼ਮ ਵੱਲੋਂ ਪੁਲਿਸ ਤੇ ਚਾਰ ਗੋਲੀਆਂ ਚਲਾਈਆਂ ਗਈਆਂ ਦੱਸੀਆਂ ਜਾ ਰਹੀਆਂ ਨੇ, ਜਿਸ 'ਚ ਇੱਕ ਗੋਲੀ ਪੁਲਿਸ ਦੀ ਗੱਡੀ 'ਚ ਜਾ ਵੱਜੀ। ਇਸ ਦੌਰਾਨ ਜਵਾਬੀ ਕਾਰਵਾਈ ਪੁਲਿਸ ਵੱਲੋਂ ਵੀ ਕੀਤੀ ਗਈ। ਪੁਲਿਸ ਵੱਲੋਂ ਮੁਲਜ਼ਮ ਤੇ ਗੋਲੀਆਂ ਚਲਾਈਆਂ ਗਈਆਂ, ਜਿਸ 'ਚ ਇੱਕ ਗੋਲੀ ਮੁਲਜ਼ਮ ਦੀ ਲੱਤ 'ਚ ਜਾ ਵੱਜੀ। ਤੁਰੰਤ ਜ਼ਖਮੀ ਹਾਲਤ 'ਚ CIA ਦੀ ਟੀਮ ਵੱਲੋਂ ਉਸ ਮੁਲਜ਼ਮ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਸੰਗਰੂਰ CIA ਦੀ ਟੀਮ ਵੱਲੋਂ ਸੁਨਾਮ ਏਰੀਏ ਦੇ ਵਿੱਚ ਗਸ਼ਤ ਕੀਤੀ ਜਾ ਰਹੀ ਸੀ। ਇਸ ਦੌਰਾਨ ਅਚਾਨਕ ਰਸਤੇ 'ਚ CIA ਦੀ ਟੀਮ ਵੱਲੋਂ ਇਹ ਵੱਡਾ ਐਕਸ਼ਨ ਇਸ ਮੁਲਜ਼ਮ ਤੇ ਕੀਤਾ ਗਿਆ ਹੈ।
ਇਹ 4:15 ਵਜੇ ਦੀ ਗੱਲ ਹੈ ਕਿ CIA ਦੀ ਪਾਰਟੀ, ਜਿਵੇਂ ਤੁਹਾਨੂੰ ਪਤਾ ਹੈ ਵੀ ਕ੍ਰਾਈਮ ਕੋਈ ਨਾ ਕੋਈ ਹੁੰਦਾ ਰਹਿੰਦਾ। ਪਿੱਛੇ ਸਾਡੇ ਭਵਾਨੀਗੜ੍ਹ 'ਚ ਠੇਕੇ ਤੇ ਵਾਰਦਾਤ ਹੋਈ ਸੀ। ਉਸ ਤੋਂ ਥੋੜ੍ਹੇ ਦਿਨ ਪਹਿਲਾਂ, ਜਿਵੇਂ ਤੁਹਾਨੂੰ ਪਤਾ ਆਪਾਂ ਪੁਲਿਸ ਅਫਸਰ ਹਾਂ, ਤੇ ਪਾਤੜਾਂ 'ਚ ਵੀ ਉਸ ਤੋਂ ਇੱਕ ਦੋ ਦਿਨ ਅੱਗੇ ਪਿੱਛੇ ਕਿਤੇ ਕਰਿਆਨਾ ਸ਼ਾਪ ਤੇ ਵਾਰਦਾਤ ਹੋਈ ਸੀ। ਸੋ ਉਹਨਾਂ ਨੂੰ ਟਰੇਸ ਕਰਨ ਲਈ CIA the team under supervision of DSP D Sahib Daljit Virk ਇਹ ਕੰਮ ਕਰਦੇ ਰਹਿੰਦੇ ਨੇ ਤੇ ਅੱਜ ਅਚਾਨਕ ਇਹ ਇਸ ਸਾਈਡ ਤੋਂ ਆ ਰਹੇ ਸੀਗੇ ਆਪਣੀ ਸਰਕਾਰੀ ਗੱਡੀ 'ਚ ਚਾਰ CIA ਦੇ ਮੁਲਾਜ਼ਮ, ਤੇ ਸਾਹਮਣੇ ਤੋਂ ਇੱਕ ਮੋਟਰਸਾਈਕਲ ਆਇਆ ਜਿਹੜਾ ਇੱਕਦਮ, ਜਦੋਂ ਤੁਸੀਂ ਵੇਖ ਰਹੇ ਹੋ ਕਿੰਨੀ ਘੱਟ ਜਗ੍ਹਾ, ਤੇ ਉਹਨੇ ਜਦੋਂ ਪੁਲਿਸ ਨੂੰ ਵੇਖਿਆ ਤੇ ਉਹਦੇ ਨੰਬਰ ਨੂੰਬਰ ਨਹੀਂ ਸੀ ਲੱਗਾ, ਇਸ ਗੱਲ ਤੋਂ ਘਬਰਾ ਕੇ ਉਹਨੇ ਇੱਕਦਮ ਇੱਥੇ ਮੋਟਰਸਾਈਕਲ ਵਾਪਸ ਘੁਮਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਇੱਥੇ ਡਿੱਗ ਗਿਆ। ਤੇ ਡਿੱਗਦੇ ਉਹਦੇ ਕੋਲ ਆਪਸ਼ਨ ਕੋਈ ਨਹੀਂ ਸੀ, ਉਹ ਇਹ ਵੀ ਨਿਕਲੇ ਇੱਕਦਮ ਤੇ ਉਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਉਹਨੇ ਚਾਰ ਫਾਇਰ ਰਾਉਂਡ ਕੀਤੇ। ਤੋਂ ਜਵਾਬੀ ਫਾਇਰ ਜਦੋਂ ਇਹਨਾਂ ਨੇ ਕੀਤੇ, ਉਹਦੇ ਵਾਲਾ ਜਿਹੜੇ ਫਾਇਰ ਸੀਗੇ ਚਾਰ, ਉਹਨਾਂ ਚੋਂ ਇੱਕ ਫਾਇਰ ਸਾਡੀ ਗੱਡੀ ਤੇ ਵੀ ਵੱਜਾ। ਤੋਂ ਜਿੰਨਾ ਕੁ ਵੀ ਬਚਾਅ ਹੋ ਸਕਦਾ ਸੀ ਉਹਨਾਂ ਨਾਲ ਕਰਦਾ ਹੋਏ, ਫਿਰ ਇਹਨਾਂ ਨੇ ਵੀ ਕੋਈ ਚਾਰ ਜਾਂ ਪੰਜ ਰਾਉਂਡ ਫਾਇਰ ਕੀਤੇ ਆ ਤੇ ਜਿਹਦੇ ਚੋਂ ਇੱਕ ਉਹਦਾ ਕਾਫ ਤੇ, ਲੈਫਟ ਕਾਫ ਤੇ ਵੱਜਿਆ।
ਤੇ ਹੁਣ ਜਦੋਂ ਉਹਦੇ ਬਾਰੇ ਉਹਨੂੰ ਆਇਡੈਂਟੀਫਾਈ ਕੀਤਾ ਤਾਂ ਉਹ Jaswinder Singh alias Jassi, son of Baljinder Singh, village Rupahedi. ਤਾਂ ਜਲਦੀ 'ਚ ਹੀ ਜਿੰਨਾ ਕੁ ਉਹਦਾ ਰਿਕਾਰਡ ਕਢਾ ਸਕੇ ਆ ਤਾਂ ਉਹਦੇ ਖਿਲਾਫ 11 ਤਕਰੀਬਨ ਮੁਕੱਦਮੇ ਦਰਜ ਹੈ, ਜਿਹਦੇ 'ਚ 8 ਮੁਕੱਦਮੇ ਤਾਂ ਸਾਡੇ ਜ਼ਿਲ੍ਹੇ ਦੇ ਹੀ ਦਰਜ ਹੈ ਤੇ ਇੱਕ ਮੈਂ ਵੇਖ ਰਿਹਾ ਸੀ ਜਮਾਲਪੁਰ ਦਾ ਮੁਕੱਦਮਾ, ਜਮਾਲਪੁਰ ਲੁਧਿਆਣਾ ਤੇ ਮਲੇਰਕੋਟਲੇ ਦੇ ਮੁਕੱਦਮਾ ਤੇ ਪਟਿਆਲੇ ਜ਼ਿਲ੍ਹੇ ਦਾ ਮੁਕੱਦਮਾ। ਸੋ 11 ਹਲੇ ਫਿਗਰ ਆਊਟ ਹੋਏ ਆ। ਹਲੇ ਤਾਂ ਆਹ ਵਾਲਾ ਵੈਪਨ ਇੱਕ ਜਿਹੜਾ ਉਹਦੇ ਇੱਥੇ ਡਿੱਗ ਗਿਆ ਹੈਗਾ, ਉਹਦੇ ਸੱਟ ਵੱਜਣ ਤੋਂ ਬਾਅਦ ਉਹਨੂੰ ਇਮੀਡੀਏਟਲੀ ਉਸੇ ਗੱਡੀ ਦੇ ਵਿੱਚ ਹੀ, ਜਿਹੜੇ 4 ਬੰਦੇ ਸੀ ਸਾਡੇ, ਤੇ ਉਸ ਗੱਡੀ 'ਚ ਹੀ ਉਹਨੂੰ ਫਟਾਫਟ ਹਸਪੀਟਲ ਲੈ ਕੇ ਗਏ ਆ। ਆਹ ਇੱਕ ਵੈਪਨ 32 ਬੋਰ ਦਾ ਕੋਈ ਹੈਗਾ, ਬੜਾ ਸਫਿਸਟੀਕੇਟਡ ਜਿਹਾ ਲੱਗਦਾ ਤੇ ਵੇਖਣ ਨੂੰ ਵੀ। ਤੇ ਬਾਕੀ ਸਾਰੀਆਂ ਗੱਲਾਂ ਤਾਂ ਤਫਤੀਸ਼ ਤੋਂ ਬਾਅਦ ਹੀ।
ਕਿੰਨੇ ਕੁ ਫਾਇਰ ਹੋਏ ਆ ਸਰ ਆਪਸ ਚ, ਕਿੰਨੇ ਫਾਇਰ?
ਉਹਨਾਂ ਵੱਲੋਂ 4 ਹੋਏ ਆ, ਠੀਕ ਹੈ, ਤੇ ਸਾਡੇ ਮੁਲਾਜ਼ਮ ਹੁਣ ਤੁਹਾਨੂੰ ਦੱਸਿਆ ਵੀ ਕੁਛ ਛੱਡਣ ਵੀ ਗਏ ਹੋਏ ਆ। ਤਾਂ ਮਤਲਬ ਮੈਂ I can say ਵੀ 3, 4 ਜਾਂ 5, ਮਤਲਬ ਹੁਣੇ ਆਪਾਂ ਫਿਗਰ ਆਊਟ ਕਰ ਲਾਂਗੇ ਵੀ 4 ਮੁਲਾਜ਼ਮ ਨੇ, ਚਾਰਾਂ ਕੋਲ ਵੈਪਨ ਹੋਣਗੇ।
ਉਹ ਕਿੰਨੇ ਜਾਣੇ ਸੀ ਟੋਟਲ ਜੀ ਉਹ?
ਕਿੰਨੇ? ਉਹ ਇਕੱਲਾ ਸੀਗਾ।
ਇਕੱਲੇ?
ਹਾਂ, ਸਾਡੇ ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਪੁਲਿਸ ਦੀ ਗੱਡੀ ਤੇ ਜ਼ਰੂਰ ਫਾਇਰ ਲੱਗਾ।
ਪੁਲਿਸ ਮੁਲਾਜ਼ਮ ਕੋਈ ਜ਼ਖਮੀ ਹੋਇਆ ਜੀ?
ਪੁਲਿਸ ਮੁਤਾਬਕ ਕਾਬੂ ਕੀਤੇ ਇਸ ਮੁਲਜ਼ਮ ਤੇ 11 ਦੇ ਕਰੀਬ ਮਾਮਲੇ ਦਰਜ ਨੇ। ਭਵਾਨੀਗੜ੍ਹ ਸ਼ਰਾਬ ਦੇ ਠੇਕੇ ਤੇ ਵੀ ਹੋਈ ਲੁੱਟ-ਖੋਹ ਮਾਮਲੇ 'ਚ ਇਸ ਮੁਲਜ਼ਮ ਦਾ ਨਾਮ ਬੋਲ ਰਿਹਾ ਸੀ। ਫਿਲਹਾਲ ਪੁਲਿਸ ਵੱਲੋਂ ਇਸ ਮੁਲਜ਼ਮ ਨੂੰ ਲੈ ਕੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।